ਵਾਪਸ ਆਉਂਦਾ ਆਪਣੇ ਸਰਦਾਰ ਦੇ ਕੋਲੇ ਚੀਮੇਪਿੰਡ ਤੇ ਚੀਮਾਪਿੰਡ ਬਰਨਾਲੇ ਕੋਲੇ ਜੀ ਇੱਕ ਕੋਲੋਂ ਧਰਮਘੜ ਥੀਲ ਚਾ ਜੀ ਧਰਮਘੜ ਥੀਲ ਚਾ ਜਿਹੜਾ ਤੇ ਉੱਥੇ ਆ ਕੇ ਫਿਰ ਆਪਣੇ ਸਰਦਾਰਾਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਗਿਆ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬੱਚਾ ਬਾਜੀ ਸਾਨੂੰ 25/4/2025 ਨੂੰ ਮਿਲਿਆ ਸੀ ਅੱਜ 29 ਤਰੀਕ ਹੋ ਗਈ 4 ਦਿਨ ਹੋ ਗਏ ਇਹਨੂੰ ਬੱਚੇ ਨੂੰ ਸਾਡੇ ਕੋ ਆਇਆ ਪਿੰਡ ਕਿਲਾ ਰੈਪੋਰਾ ਲੁਧਿਆਣੇ ਜ਼ਿਲ੍ਹੇ ਦਾ ਉੱਥੇ ਰੇਲਵੇ ਸਟੇਸ਼ਨ ਤੇ ਬੱਚਾ ਘੁੰਮਦਾ ਸੀ ਦੋ ਦਿਨ ਤੇ ਦੋ ਰਾਤਾਂ ਹੋ ਗਈਆਂ ਸੀ ਬਹੁਤ ਮਾੜੀ ਹਾਲਤ 'ਚ ਘੁੰਮਦਾ ਸੀ ਜਿਹੜਾ ਕਿ ਉੱਥੇ ਵੀਰ ਨੇ ਦੱਸਿਆ ਸਾਨੂੰ ਆ ਕੇ ਵੀਰ ਹਰਦੇਵ ਸਿੰਘ ਬੰਟੀ ਨੇ ਦੱਸਿਆ ਵੀ ਇਹ ਦੋ ਦਿਨਾਂ ਤੋਂ ਉੱਥੇ ਘੁੰਮ ਰਿਹਾ ਵਾ ਮੈਂਟਲੀ ਅਫਸੈਟ ਆ ਕੁਝ ਦੱਸ ਨਹੀਂ ਪਾ ਰਿਹਾ ਬੋਲੀਓ ਹੀ ਜਾਂਦਾ ਬੋਲੀਓ ਹੀ ਜਾਂਦਾ ਹੁਣ ਚਾਰਾਂ ਦਿਨਾਂ ਚ ਅੱਗੇ ਨਾਲ ਥੋੜਾ ਠੀਕ ਆ ਪਰ ਹਜੇ ਪੂਰਾ ਠੀਕ ਨਹੀਂ ਹੋਇਆ ਅੱਜ ਤਾਂ ਘਰ ਲੱਭ ਗਿਆ ਇਹਦੇ ਪਰਿਵਾਰ ਦੇ ਮੈਂਬਰ ਉਹ ਨੂੰ ਲੈਣ ਆਇਆ ਜਦੋਂ ਇਹ ਮਿਲਿਆ ਸੀ ਇਹਨੂੰ ਕੁੱਟਿਆ ਹੋਇਆ ਸੀ ਕਿਸੇ ਨੇ ਬਹੁਤ ਇਹਦੀ ਢੁਈ ਦੇ ਉੱਤੇ ਲਾਸ਼ਾਂ ਖੜੀਆਂ ਸੀ ਸੋਟੀਆਂ ਦੇ ਨਿਸ਼ਾਨ ਪਏ ਹੋਏ ਸੀ ਹਾਂਜੀ ਕੌਣ ਆਇਆ ਜੀ ਮੈਂ ਹਾਂਜੀ ਵਿਸ਼ਕਾ ਭਾਈ ਤੁਸੀਂ ਕੌਣ ਅਭਿਸ਼ੇਕ ਕੁਮਾਰ ਜੀ ਇਹਨਾਂ ਦਾ ਭਾਈ ਹੈ ਕਿਹੜਾ ਕਿਹ ਲੱਗਦੇ ਹੋ ਹਾਂਜੀ ਭਾਈ ਹੋ ਹਾਂਜੀ ਭਾਈ ਤੁਹਾਡਾ ਭਾਈ ਹੈ ਭਾਈ ਹਾਂਜੀ ਹਾਂਜੀ ਅਭਿਸ਼ੇਕ ਕੁਮਾਰ ਅਭਿਸ਼ੇਕ ਕੁਮਾਰ ਤੇਰਾ ਭਰਾ ਵਾ ਇਹ ਹਾਂਜੀ कितों चला गया भी तो गुम हो गया था जी वहाँ पिंड से किसी ने इनको लेके आ गया हाँ। था यहाँ पे आन के छोड़ दिया इनको हाँ। यानी की पूर्णिया जिला से इनको लेके हाँ। आया गाँव वाले ने यहाँ हाँ। पे पंजाब में के छोड़ पे छोड़ दिया ये नहीं पता लुधियाने में छोड़ा इनको कहाँ छोड़ा पड़ा वो सब गांव चला गया भी बाद में जो है कि इनको ढूंढने जब निकले तो बाद में उनका यूट्यूब चैनल पे हम देखे ना वीडियो फिर जाके यहाँ का पता लगाए फिर आए कि पंजाब में चीमा पिंड में करते हैं जी तो ये तेरे आया है नहीं जी इनको गाँव वाले ने लेके आ गया था भगा के भगा के जैसे कि गांव वाले सब काम करने ना था अभी सीजन है फिर जाके इनको जो है कि लेके जब आ गया बिहार से बिहार से पूर्णिया जिला से इनको लेके आ गया जब बाद में हम सबको पता चला कि ये तो वहाँ निकल गया है बाहर चला गया है फोन भी नहीं है इनके पास आधार कार्ड भी इसने घुमा लिया है सारे कुछ हाँ जी तो आपने हमारा वीडियो देखा हाँ जी वीडियो देख कैसे पता चला वीडियो का वीडियो यूट्यूब पे जब देखे तब जाके तो किसी ने बताया हाँ जी हाँ जी जा खुद ही देख नहीं खुद ही वहाँ पे घर पे देखा वीडियो ना फिर जाके हमारे पास तो फोन नहीं था दूसरे तीसरे के मोबाइल में देखे जब जाके वायरल हुआ फिर जाके आए यहाँ पे ਸਾਸਿਕਾ ਜੀ ਬਾਈ ਜੀ ਜਿਵੇਂ ਨਾਲ ਆਏ ਹਾਂ ਹਾਂ ਜੀ ਤੁਹਾਡਾ ਕੰਮ ਕਰਦਾ ਜੀ ਇਸੇ ਤੁਹਾਡੇ ਨਾਲ ਕੰਮ ਕਰਦਾ ਬਾਈ ਸਾਸਿਕ ਤੁਹਾਡਾ ਚੀਮਾ ਪਿੰਡ ਇਹ ਬੱਚਾ ਸਾਨੂੰ 25 ਤਰੀਕ ਨੂੰ ਮਿਲਿਆ ਜੀ 4 ਦਿਨ ਹੋ ਗਏ ਅੱਜ ਹਾਂ ਜੀ ਬਹੁਤ ਤੁਸੀਂ ਦੇਖੀ ਹੋਣੀ ਵੀਡੀਓ ਨਾ ਉਸੇ ਇਹ 22 ਤਰੀਕ ਸੇ ਜੋ ਹੈ ਨਾ ਗੁੰਮ ਹੋਆ ਥਾ 22 ਕੋ ਹਾਂ ਜੀ ਉਸ ਤੋਂ ਬਾਅਦ 3 ਦਿਨ ਹੋ ਗਏ ਤੇ ਇਧਰ ਉਸ ਹਾਂ ਜੀ ਇਹ 3 ਦਿਨ ਮੈਂ इनको जो है किसी ने ਛੱਟਸੂਟ ਮਾਰਾ ਹੈ इनको पीसी चोट ਲਗਾ ਪਿਛੇ ਵੀ ਚੋਟ ਲਗਾਇਆ इनको जो है ਨਾ ਹਾਂ ਦੇਖੇ ਕੋਈ ਬਾਤ ਨਹੀਂ ਬੇਟਾ सब ठीक है तेरा तो भाई आ गया ना अभिषेक हाँ, हाँ, अभिषेक आ, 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 आ।, आ गया ना अभी हाँ, मेंटली पहले से ही प्रॉब्लम है नहीं पहले से बहुत अच्छा, अच्छा था तो, बहुत अच्छा था घर पे भी बहुत ठीक ठाक था यहीं पे जो है ना इनको किसी ने कुटा काटा है ना इसलिए जो है कि इनका दिमाग शॉर्ट कर गया कितनी उम्र है इसकी इसका उम्र तो है अठारह साल वैसे अठारह साल का है हाँ जी अठारह साल का है लग रहा था अठारह ਸਾਲ ਦਾ ਹੈ ਇਹ ਇਹਦਾ ਨਾਮ ਕੀ ਹੈ ਪੂਰਾ ਇਸ ਦਾ ਨਾਮ ਅੱਲਵੀ కుమార్ যাদਬ ਨਵੀਕਮਰ যাদਬ ਹਾਂ ਜੀ ਅਭਿਸ਼ੇਕ ਪੁਰਨੀਆ ਜ਼ਿਲ੍ਹਾ گاؤں ਦਾ ਨਾਮ گاؤں ਦਾ ਨਾਮ ਮੈਨੀ ਬਸਗੜਾ ਮੈਨੀ ਬਸਗੜਾ ਬਸਗੜਾ ਹਾਂ ਜੀ ਤੇ ਇਹ ਨਵੀਕਮਰ যাদਬ ਦਾ ਭਰਾ ਅਭਿਸ਼ੇਕ కుమార్ যাদਬ ਅਭਿਸ਼ੇਕ కుమార్ যাদਬ ਆਪਣੇ ਭਰਾ ਨੂੰ ਲੈਣ ਆਇਆ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਦੇਖੋ ਅਸੀਂ ਅਕਸਰ ਕਹਿੰਦੇ ਹਾਂ ਜਦੋਂ ਕੋਈ ਐਸਾ ਕੇਸ ਹੁੰਦਾ ਨਾ ਜਦੋਂ ਕਿਸੇ ਅਸੇ ਵੀਰ ਦੀ ਜਾਂ ਮਾਤਾ ਦੀ ਜਾਂ ਭੈਣ ਦੀ ਕਿਸੇ ਨੌਜਵਾਨ ਦੀ ਜਾਂ ਕਿਸੇ ਬਜ਼ੁਰਗ ਬਾਪੂ ਦੀ ਤੁਸੀਂ ਵੀਡੀਓ ਦੇਖਦੇ ਹੋ ਜਿਹਦੇ 'ਚ ਅਸੀਂ ਅਪੀਲ ਕਰਦੇ ਹੁੰਨੇ ਆ ਵੀ ਇਹਦਾ ਘਰ ਲੱਭਣਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉੱਥੇ ਜਰੂਰ ਆਪਣਾ ਯੋਗਦਾਨ ਪਾਇਆ ਕਰੋ ਸ਼ੇਅਰ ਕਰਕੇ ਵੀਡੀਓ ਦੇਖੋ ਤੁਹਾਡਾ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਮਾਂ ਦਾ ਪੁੱਤ ਆਪਣੀ ਮਾਂ ਕੋਲੇ ਵਾਪਸ ਚਲੇ ਜਾਂਦਾ ਕਿਸੇ ਭੈਣ ਦਾ ਭਰਾ ਕਿਸੇ ਵੀਰ ਦਾ ਭਰਾ ਅਜੇ ਵੱਡੇ ਭਰਾ ਨੂੰ ਆਪਦਾ ਛੋਟਾ ਭਰਾ ਮਿਲ ਗਿਆ ਪਤਾ ਨਹੀਂ ਕਿਨੇ ਉਹ ਵੀਡੀਓ ਸ਼ੇਅਰ ਕੀਤੀ ਹੋ ਕਿਵੇਂ ਘੋਮ ਦੇ ਘਮੁੰਦੀ ਅਗਲੇ ਫਰੈਂਡ ਸਰਕਲ ਦੇ ਥਰੂ ਇਹਨਾਂ ਦੀ ਸਕਰੀਨ ਤੇ ਪਹੁੰਚੀ ਇਹਦੇ ਛੋਟੇ ਇਹਦੀ ਵੀਰ ਦੀ ਵਾਈਫ ਨੇ ਦੇਖੀ ਤੇ ਉੱਥੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਬੱਚਾ ਤਾਂ ਮਨੁੱਖਤਾਰੀ ਸੇਵਾ ਤੇ ਜਾ ਪਹੁੰਚਿਆ ਵਾਪਸ ਆਉਂਦਾ ਆਪਣੇ ਸਰਦਾਰ ਦੇ ਕੋਲੇ ਚੀਮੇਪਿੰਡ ਤੇ ਚੀਮਾਪਿੰਡ ਬਰਨਾਲੇ ਕੋਲੇ ਜੀ ਇੱਕੋ ਕੋਲ ਧਰਮਗੋਟ ਤਸੀਲ ਚਾ ਜੀ ਧਰਮਗੋਟ ਤਸੀਲ ਚਾ ਜਿਹੜਾ ਤੇ ਉੱਥੇ ਆ ਕੇ ਵੀਰ ਆਪਣੇ ਸਰਦਾਰਾਂ ਨੂੰ ਨਾਲ ਲੈ ਕੇ ਇੱਥੇ ਪਹੁੰਚਦਾ ਵੀਰ ਐਦਾਂ ਸੋਸ਼ਲ ਮੀਡੀਆ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪਲੇਟਫਾਰਮ ਆ ਜਿਹਦੇ ਰਾਹੀਂ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਜਿਵੇਂ ਕਿ ਅਸੀਂ ਪਿਛਲੇ 9 9.5 ਸਾਲਾਂ ਤੋਂ ਲਗਾਤਾਰ ਸੇਵਾਵਾਂ 'ਚ ਲੱਗੇ ਹੋਏ ਆ 5000 ਤੋਂ ਵੱਧ ਮੈਂਬਰ ਜਿਹੜੇ ਆ ਉਹ ਠੀਕ ਹੋ ਕੇ ਆਪਣੇ ਘਰਾਂ ਨੂੰ ਜਾ ਚੁੱਕਿਆ ਜਾਂ ਉਹਨਾਂ ਦੇ ਘਰ ਲੱਭ ਲੈ ਗਏ ਜਿਵੇਂ ਇਸ ਵੀਰ ਦਾ ਲੱਭਿਆ ਗਿਆ। ਵਾਹਿਗੁਰੂ ਕਿਰਪਾ ਕਰਨ ਇਹ ਬੱਚਾ ਠੀਕ ਹੋ ਕੇ ਆਪਣੇ ਮਾਪਿਓ ਕੋਲੇ ਆਪਣੇ ਪਰਿਵਾਰ ਦੇ ਵਿੱਚ ਚੰਗਾ ਜੀਵਨ ਬਤੀਤ ਕਰੇ। ਉਮਰ ਛੋਟੀ ਸੀ ਆਪਣੇ ਪਿੰਡਦਿਆਂ ਦੇ ਨਾਲ ਇੱਥੇ ਸੀਜ਼ਨ ਲਾਉਣ ਆ ਗਿਆ ਜਿਵੇਂ ਹੁਣ ਕਣਕ ਦਾ ਬਾਢੀ ਦਾ ਸੀਜ਼ਨ ਚੱਲਦਾ। ਹੁਣ ਜਾਂ ਤਾਂ ਇਹਨੇ ਕੋਈ ਨਸ਼ਾ ਨੁਸ਼ਾ ਕਰ ਲਿਆ ਭੰਗ ਭੁੰਗ ਪੀ ਲਈ ਕਿਤੇ ਜਾਂ ਕੋਈ ਹੋਰ ਗੱਲ ਕੀ ਹੋਈ ਰੱਬ ਜਾਣਦਾ ਇਹ ਅਫਸਰਟ ਹੋ ਗਿਆ। ਜਿਹੜਾ ਕਿ ਚੰਗਾ ਭਲਾ ਸੀ ਘਰੇ ਉਹਨੂੰ ਆਪਣੀ ਵੀ ਸੋਝ ਨਹੀਂ ਰਹੀ ਵੀ ਮੈਂ ਕੌਣ ਆ ਮੈਂ ਕਿੱਥੋਂ ਆ ਤੇ ਅੱਜ ਆਪਣੇ ਭਰਾ ਦੇ ਨਾਲ ਖੜਾ ਅਰਦਾਸ ਕਰਿਓ ਲਵੀ ਕੁਮਾਰ ਠੀਕ ਹੋਵੇ ਤੇ ਕਿ ਚੰਗਾ ਜੀਵਨ ਬਤੀਰੇ ਇਹ ਜਰੂਰ ਸਾਰੇ ਜਾਣੇ ਅਰਦਾਸ ਬੇਨਤੀ ਕਰੋ ਧੰਨਵਾਦ ਬਾਈ ਜੀ ਤੁਹਾਡਾ ਤੁਹਾਡਾ ਕੀ ਨਾਂ ਜੀ ਗਰਬੀਰ ਸਿੰਘ ਜੀ ਠੀਕ ਹੈ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ